ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇ ਸਾਡੀ ਪੰਚਾਇਤ ਤੇ ਇਸ ਤਰ੍ਹਾਂ ਕਿਸੇ ਨੇ ਕਾਰਵਾਈ ਕੀਤੀ ਤਾਂ ਅਸੀਂ ਨਾਭਾ ਹਲਕੇ ਦੇ ਸਮੁੱਚੇ ਸਰਪੰਚ ਕੱਲ੍ਹ ਨੂੰ ਅਸਤੀਫੇ ਦੇਵਾਂਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇ ਸਾਡੀ ਪੰਚਾਇਤ ਤੇ ਇਸ ਤਰ੍ਹਾਂ ਕਿਸੇ ਨੇ ਕਾਰਵਾਈ ਕੀਤੀ ਤਾਂ ਅਸੀਂ ਨਾਭਾ ਹਲਕੇ ਦੇ ਸਮੁੱਚੇ ਸਰਪੰਚ ਕੱਲ੍ਹ ਨੂੰ ਅਸਤੀਫੇ ਦੇਵਾਂਗੇ। ਕੋਈ ਵੀ ਸਰਪੰਚ, ਸਾਡੀ ਕੋਈ ਵੀ ਪੰਚਾਇਤ ਇੱਥੇ ਕੰਮ ਨਹੀਂ ਕਰੂਗੀ। ਅਸੀਂ ਹੱਥ ਖੜੇ ਕਰਕੇ ਅਸਤੀਫੇ ਦੇਵਾਂਗੇ। ਦੱਸੋ ਜੀ, ਜਿੰਨੇ ਵੀ ਸਰਪੰਚ ਸਾਹਿਬ ਬੈਠੇ, ਸਾਨੂੰ ਮਨਜ਼ੂਰ ਆ? ਅਸੀਂ ਸਾਰੇ ਸਰਪੰਚ, ਸਾਰੀਆਂ ਪੰਚਾਇਤਾਂ ਅਸਤੀਫੇ ਦੇਵਾਂਗੇ ਜੇ ਇਦਾਂ ਦੀ ਕਾਰਵਾਈ ਕੋਈ ਪ੍ਰਸ਼ਾਸਨ ਨੇ ਸਾਡੇ ਸਰਪੰਚਾਂ ਦੇ ਉੱਤੇ, ਪੰਚਾਇਤ ਦੇ ਉੱਤੇ ਕਰਨੀ ਚਾਹੀਦਾ।
ਜੋ ਪਰਿਵਾਰ ਦੀ ਮੰਗ ਤੀ, ਪਰਚਾ ਦਰਜ ਹੋਣਾ ਸੀ, ਉਹ ਪਰਚਾ ਦਰਜ ਹੋ ਚੁੱਕਿਆ। ਪ੍ਰਸ਼ਾਸਨ ਦਾ ਵੀ ਧੰਨਵਾਦ ਕਿ ਸਾਡਾ ਕਰੰਟ ਤਾਂ ਚੈੱਕ ਕਰਿਆ, ਪਰ ਪਰਚਾ ਦੇਤੇ ਆ।
ਉਰੇ ਐਲਾਨ ਕੀਤਾ ਗਿਆ ਸੀ ਜੇ ਪਰਚਾ ਹੁੰਦਾ ਤਾਂ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ।
ਹਾਂ ਜੀ ਹਾਂ, ਇਹੀ ਸ਼ਾਇਦ ਗੱਲ ਹੋ ਜਾਵੇ ਜੀ, ਇਹ ਸਰਪੰਚ ਸਾਹਿਬ ਆ ਜਾਂਦੇ ਨੇ ਸਾਰੇ ਹੀ, ਸਲਾਹ ਕਰਕੇ ਹੀ ਅਸੀਂ ਉਹ ਜਿਹਾ ਮੁੱਦਾ ਚੱਕਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜੀ, ਚਾਰ ਬੰਦਿਆਂ ਦੇ ਬਾਏ ਨੇਮ ਪੁਲਿਸ ਨੇ ਪਰਚਾ ਦਰਜ ਕੀਤਾ ਜੀ?
ਇਹ ਤਾਂ Tiwana ਸਾਹਿਬ ਨਜਾਇਜ਼ ਹੋਇਆ ਜੀ, ਜਮਾ ਨਜਾਇਜ਼ ਹੋਇਆ ਜੀ। ਫਿਰ ਪਿੰਡ ਦਾ ਵਿਕਾਸ ਕਰਕੇ ਕੀ ਲੋੜ ਆ ਜੀ?
ਗੁਰਸੇਵਕ ਸਿੰਘ ਵਗੈਰਾ, ਉਹਨਾਂ ਨੂੰ ਡਰ ਹੋ ਗਿਆ ਜੀ, ਉਹ ਚਲੇ ਗਏ ਨੇ ਵੀ ਸਾਨੂੰ ਅਰੈਸਟ ਨਾ ਕਰ ਲਏ, ਅਸੀਂ ਉਹਨਾਂ ਨੂੰ ਗੱਲ ਕਰਨੀ।
ਕੋਈ ਡਰ ਕੇ ਨਹੀਂ ਗਿਆ ਜੀ, ਉਰੀ ਨੇ ਨਹੀਂ, ਉਰੀ ਨੇ ਕੋਈ ਨਹੀਂ ਗਿਆ ਜੀ।
ਜੀ। ਚੱਲਿਓ, ਇੱਕ ਮਿੰਟ ਰੁਕ ਜਿਓ, ਗੱਲ ਕਰ ਲਈਏ। ਸੋ ਪਰਚਾ ਦਰਜ ਆ ਜਿਹੜਾ ਹੋ ਚੁੱਕਿਆ ਏ, ਚਾਰ ਬੰਦਿਆਂ ਤੇ ਬਾਏ ਨੇਮ ਪਰਚਾ ਦਰਜ ਹੋਇਆ ਏ। ਜਿੰਦਲਪੁਰ ਦੀ ਪੰਚਾਇਤ ਅਤੇ ਬਾਕੀ ਪੰਚਾਇਤਾਂ ਨੇ ਜਿਹੜੀਆਂ ਇੱਥੇ ਬੈਠੀਆਂ ਨੇ। ਸੋ ਗੱਲ ਕਰਾਂਗੇ, ਇੱਕ ਵੀਰ ਨੇ, ਉਹਨਾਂ ਨੂੰ ਵੀ ਬੁਲਾਉਂਦੇ ਆ। ਵੀਰ ਜੀ, ਹੈਲੋ, ਆਜੋ ਜੀ, ਇੱਕ ਮਿੰਟ ਆਇਓ। ਸੋ ਇੱਥੇ ਕਿਹਾ ਗਿਆ ਸੀ ਇਹਨਾਂ ਵੱਲੋਂ ਜੇ ਇਹਨਾਂ ਤੇ ਪਰਚਾ ਦਰਜ ਹੁੰਦਾ ਹੈ ਤਾਂ ਅਸੀਂ ਅਸਤੀਫੇ ਦੇਵਾਂਗੇ। ਹੁਣ ਅੱਗੇ ਮਸਲਾ ਕੀ ਹੁੰਦਾ ਹੈ, ਕਿ ਅਸਤੀਫੇ ਦਿੱਤੇ ਜਾਣਗੇ ਪੰਚਾਇਤਾਂ ਵੱਲੋਂ, ਕੀ ਕੀਤਾ ਜਾਊਗਾ? ਕਿਉਂਕਿ ਬਾਏ ਨੇਮ ਚਾਰ ਜਣਿਆਂ ਤੇ ਪਰਚਾ ਦਰਜ ਹੋਇਆ ਏ। ਗੁਰਸੇਵਕ ਸਿੰਘ, ਕਿਹਦੇ ਕਿਹਦੇ ਨਾਮ ਨੇ ਜੀ? ਗੁਰਸੇਵਕ ਸਿੰਘ, ਨਰਿੰਦਰ ਸਿੰਘ, ਗੁਰਚਰਨ ਸਿੰਘ ਤੇ ਧਰਮ ਸਿੰਘ, ਇਹਨਾਂ ਚਾਰ ਬੰਦਿਆਂ ਤੇ ਪਰਚਾ ਦਰਜ ਹੋਇਆ ਏ। ਸੋ ਬਾਈ ਜੀ ਨੇ, ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਚਾਰ ਬੰਦਿਆਂ ਤੇ ਬਾਏ ਨੇਮ ਪੁਲਿਸ ਨੇ ਪਰਚਾ ਦਰਜ ਕੀਤਾ ਜੀ?
ਇਹ ਤਾਂ Tiwana ਸਾਹਿਬ ਨਜਾਇਜ਼ ਹੋਇਆ ਜੀ, ਜਮਾ ਨਜਾਇਜ਼ ਹੋਇਆ ਜੀ। ਫਿਰ ਪਿੰਡ ਦਾ ਵਿਕਾਸ ਕਰਕੇ ਕੀ ਲੋੜ ਆ ਜੀ?
ਹਾਂ।
ਅਸੀਂ ਇੱਕ ਨੇ ਬਸ ਜਿਹੜਾ ਆਊਗਾ ਦਵਾਈ ਖਾ ਜਾਊਗਾ, ਆਪਦਾ ਪੈਸੇ ਲੈ ਕੇ ਤੁਰਦਾ ਬਣ। ਇਹਦਾ ਬੀਮਾ ਹੋ ਗਿਆ ਇੱਕ ਜੀ, ਪਿੰਡ ਦੇ ਸਮਾਂ ਸਿਕਿਉਰਿਟੀ ਮਿਲ ਗਈ ਜੀ, ਜ਼ਹਿਰ ਖਾਓ, ਸਜ਼ਾ ਕਰਾਓ।
ਤੁਸੀਂ ਧਰਨਾ ਵੀ ਲਾਇਆ ਜੀ ਆ ਕੇ, ਫੇਰ ਵੀ ਕੋਈ ਅਸਰ
ਅਸੀਂ ਬੈਠਾਂਗੇ ਜਿੰਨਾ ਚਿਰ ਸਾਡਾ ਨਹੀਂ ਫੈਸਲਾ ਆਉਂਦਾ ਜੀ।
ਹਾਂ।
ਅਸੀਂ ਵੀ ਬੈਠੇ ਹਾਂ ਜੀ।
ਜੀ।
ਐਂ ਥੋੜੀ ਹੈ ਜੀ ਵੀ ਮਤਲਬ ਵੀ।
ਤੇ ਜਿਹੜੇ ਗੁਰਸੇਵਕ ਸਿੰਘ ਵਗੈਰਾ, ਉਹਨਾਂ ਨੂੰ ਡਰ ਹੋ ਗਿਆ ਜੀ, ਉਹ ਚਲੇ ਗਏ ਨੇ ਵੀ ਸਾਨੂੰ ਅਰੈਸਟ ਨਾ ਕਰ ਲਏ, ਅਸੀਂ ਉਹਨਾਂ ਨੂੰ ਗੱਲ ਕਰਨੀ।
ਕੋਈ ਡਰ ਕੇ ਨਹੀਂ ਗਿਆ ਜੀ, ਉਰੀ ਨੇ ਨਹੀਂ, ਉਰੀ ਨੇ ਕੋਈ ਨਹੀਂ ਗਿਆ ਜੀ।
ਜੀ।
ਹਾਂ ਜੀ, ਸਾਨੂੰ ਕਾਹਦਾ ਡਰ ਹੈ ਜੀ? ਅਸੀਂ ਕੋਈ ਧੱਕਾ ਕਰਿਆ ਜੀ?
ਕਿਉਂਕਿ ਪਰਚਾ ਹੋਇਆ ਜੀ, ਅਰੈਸਟ ਹੋਣ ਦਾ ਡਰ ਹੁੰਦਾ ਹਰ ਇੱਕ।
ਪਰਚਾ ਤਾਂ ਹੁਣ ਧੱਕੇਸ਼ਾਹੀ ਨਾਲ ਕਰਿਆ ਜੀ ਨਾ, ਜ਼ੋਰ ਪਾ ਕੇ ਵੀ ਹੋਰ ਹੋਈ, ਉਹ ਕਰੋ, ਉਹ ਕਿਹੜਾ ਕਿਸੇ ਨੇ ਦਵਾਈ ਪਿਲਾਈ ਆ? ਪ੍ਰੂਫ ਕਰਨ ਜੀ ਵੀ ਹਾਂ ਦਵਾਈ ਪਿਲਾਈ ਆ ਫੜ ਕੇ ਕੋਈ ਵੀਡੀਓ ਉਹਨਾਂ ਕੋਲ, ਕੋਈ ਗਵਾਹ ਆ ਉੱਥੇ ਮੌਜੂਦਾ ਵੀ ਮਤਲਬ ਸਾਡੇ ਸਾਹਮਣੇ ਦਿੱਤੀ ਆ, ਹੱਥ ਫੜੇ ਨੇ, ਹਨਾ ਜੀ।
ਸਰਕਾਰੀ ਥਾਂ ਤੇ ਪਰਚੇ ਹੋ ਜਾਂਦੇ ਹੁੰਦੇ ਨੇ ਸਰਕਾਰੀ।
ਜੀ। ਇਹ ਤਾਂ ਜੀ ਅਸੀਂ ਤਾਂ ਤੁਹਾਡਾ ਪੱਖ ਲੈ ਰਹੇ ਹਾਂ ਜੀ, ਤੁਸੀਂ ਦੱਸੋ ਹੁਣ ਪਰਚਾ ਹੋਇਆ ਏ, ਉਹ ਕਹਿ ਰਹੇ ਨੇ ਪਰਚਾ ਹੋ ਗਿਆ, ਪ੍ਰਸ਼ਾਸਨ ਨੇ ਪਰਚਾ ਕਰਤਾ।
ਉਹ ਤੇ ਜਗ੍ਹਾ ਤੇ ਕੰਮ ਕਰ ਰਹੇ ਤੇ, ਕੋਈ ਗਲਤ ਜਗ੍ਹਾ ਨਹੀਂ ਤੀ ਕੋਈ ਗਲਤ ਜਗ੍ਹਾ ਨਹੀਂ ਤੀ, ਸਰਕਾਰੀ ਥਾਂ ਤੇ ਕੰਮ ਕਰ ਰਹੇ ਤੇ।
ਜੀ। ਹਾਂ।
ਜੇ ਇਹ ਵੀ ਕੰਮ ਨਹੀਂ ਕਰਨ ਦਿੰਦੇ ਹੈਗੇ, ਫਿਰ ਇਹ ਤਾਂ ਫਿਰ ਬਹੁਤ ਉਹ।
ਜੀ, ਹੁਣ ਅਗਲਾ ਸਟੈਪ ਕੀ ਹੋਊਗਾ ਜੀ, ਕਿਸ ਤਰ੍ਹਾਂ
ਅਗਲਾ ਸਟੈਪ ਅਸੀਂ ਸਲਾਹ ਕਰਾਂਗੇ ਜੀ ਸਾਰੇ ਸਰਪੰਚਾਂ ਸਾਹਿਬ ਨਾਲ, ਜਿਵੇਂ ਵੀ ਹੋਊ ਕਦਮ ਪੂਰਾ।
ਉਰੇ ਐਲਾਨ ਕੀਤਾ ਗਿਆ ਸੀ ਜੇ ਪਰਚਾ ਹੁੰਦਾ ਤਾਂ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ।
ਹਾਂ ਜੀ ਹਾਂ, ਇਹੀ ਸ਼ਾਇਦ ਗੱਲ ਹੋ ਜਾਵੇ ਜੀ, ਇਹ ਸਰਪੰਚ ਸਾਹਿਬ ਆ ਜਾਂਦੇ ਨੇ ਸਾਰੇ ਹੀ, ਸਾਰੇ ਸਲਾਹ ਕਰਕੇ ਹੀ ਅਸੀਂ ਉਹ ਜਿਹਾ ਮੁੱਦਾ ਚੱਕਾਂਗੇ।
ਹਾਂ, ਜਿਹਨੇ ਪਿੰਡ ਖਾਦਾ
ਉਹ ਫੇਰ ਖਾ ਜੂਗਾ ਪਿੰਡ ਨੂੰ, ਅਸੀਂ ਕਰਾ ਦਾਂਗੇ।
ਉਹ ਤਾਂ ਪਰਚੇ ਨਹੀਂ ਉਹਨੇ ਪਿੰਡ ਖਾਦਾ ਸਾਰਾ।
ਜਿਹੜਾ ਗੁਰਦੀਪ ਸਰਪੰਚ ਆ ਜੀ, ਚਲੋ ਜੀ ਹੋ ਗਿਆ ਜੀ, ਹੁਣ ਉਹ ਪਰਦੇ ਰੱਖਦੇ ਜੀ, ਪਰਦੇ ਨਹੀਂ।
ਉਹ ਖਾ ਗਿਆ।
ਉਹਨੇ ਆ ਹੁਣ 15 ਕੁ ਦਿਨ ਪਹਿਲਾਂ ਜੀ ਸਾਡੇ ਪਿੰਡ ਦਾ ਮੁੰਡਾ ਇੱਕ ਜੀ ਗੱਡੀ ਲਈ ਫਿਰਦਾ ਸੀ ਭਾਦਸੋਂ ਜੀ, ਉਹਨੂੰ ਅਰੈਸਟ ਕਰਿਆ ਜੀ। ਉਹ ਆਪਦੀ ਜ਼ਿੰਮੇਵਾਰੀ ਸਮੈਕ ਦੇ ਵਿੱਚ ਜੀ ਉਹ ਬੰਦੇ ਦੀ ਜ਼ਿੰਮੇਵਾਰੀ ਚੱਕ ਕੇ ਲੈ ਕੇ ਆਇਆ ਜੀ। ਫਿਰ ਪਿੰਡ ਦਾ ਭਲਾ ਅਸੀਂ ਕਿੱਥੇ ਸੋਚਦੇ ਹਾਂ ਜੀ? ਜਦ ਇਹੋ ਜਿਹੇ ਨਿਕੰਮੇ ਸਰਪੰਚ ਸਾਥ ਦੇਣ ਸਮੈਕੀਆਂ ਦਾ ਜੀ, ਫਿਰ ਪਿੰਡ ਦਾ ਵਿਕਾਸ ਕਿੱਥੇ ਹੋ ਜਾਊਗਾ ਜੀ?
ਕੰਮ ਕਿਵੇਂ ਹੋ ਜੂ?
ਤੁਸੀਂ ਆਪ ਹੋ ਜੀ, ਜੇ ਹੁਣ ਤੁਹਾਡੇ ਕੋਲ ਮਾਈਕ ਨਹੀਂ ਰਹੂ, ਤੁਸੀਂ ਪੱਤਰਕਾਰੀ ਕਿੱਥੇ ਕਰ ਲੈਂਗੇ ਜੀ? ਹਨਾ ਜੀ, ਅਸੀਂ ਵੀ ਲੜਾਂਗੇ, ਹੱਕ ਦੀ ਲੜਾਈ ਲੜਾਂਗੇ, ਜਿੱਥੇ ਤੱਕ ਜਾਣਾ ਪਊ ਜਾਵਾਂਗੇ ਜੀ।
ਜੀ।
ਹਨਾ ਜੀ।
ਜੀ, ਧੰਨਵਾਦ।
ਹਾਂਜੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗੋ, ਪਰਚਾ ਹੋ ਗਿਆ ਜੀ, ਕਿਹਾ ਜਾ ਰਿਹਾ ਹੈ ਕਿ ਚਾਰ ਬੰਦਿਆਂ ਦੇ ਪਰਚਾ ਹੋਇਆ, ਬਾਏ ਨੇਮ ਪਰਚਾ ਹੋਇਆ ਜੀ।
Tiwana ਸਾਹਿਬ, ਜਿਹੜਾ ਪਰਚਾ ਹੋਇਆ ਨਜਾਇਜ਼ ਹੋਇਆ। ਕਿਸੇ ਨੇ ਕੁਛ ਨਹੀਂ ਕਿਹਾ ਉਸ ਬੰਦੇ ਨੂੰ, ਉਹਨੇ ਆਪ ਦਵਾਈ ਪੀਤੀ ਆ, ਆਪ ਪੀਤੀ ਆ ਦਵਾਈ ਉਸਨੇ, ਤੇ ਕਿਸੇ ਨੇ ਕੁਛ ਨਹੀਂ ਕਿਹਾ। ਨਾ ਪੰਚਾਇਤ ਉੱਥੇ ਹੈਗੀ ਸੀ ਤੇ ਨਾ ਕੋਈ ਬੰਦਾ ਸੀ ਇਹਨਾਂ ਦਾ ਪੰਚਾਇਤ ਵਾਲੇ ਦਾ। ਤੇ ਉੱਥੇ ਤਾਂ ਸਿਰਫ ਲੇਬਰ ਲੱਗੀ ਵੀ ਸੀ, ਲੇਬਰ ਨੂੰ ਦਿਖਾ ਕੇ ਦਵਾਈ ਪੀਤੀ ਇਹਨੇ ਤੇ ਕਹਿੰਦਾ ਮੈਂ ਮਰਨ ਲੱਗਿਆ।
ਜੀ।
ਫਿਰ ਇਹਨੇ ਪੰਜ ਚਾਰ ਗੇੜੇ ਵੀ ਮਾਰੇ ਨੇ।
ਪਰਚੇ ਨੂੰ ਕਿਸ ਤਰ੍ਹਾਂ ਮੰਨਦੇ ਹੋ ਜੀ?
ਪਰਚਾ ਗਲਤ ਆ, ਗਲਤ ਆ, ਪਰਚਾ ਗਲਤ ਹੋਇਆ।
ਜੀ, ਹੁਣ ਅਗਲਾ ਐਕਸ਼ਨ ਕੀ ਹੋਊਗਾ ਜੀ, ਕਿੱਦਾਂ?
ਐਕਸ਼ਨ ਅਸੀਂ ਕਰਾਂਗੇ, ਜਿਹੜਾ ਇਹਨਾਂ ਨੇ ਕਰਿਆ ਉਹੀ ਕਰਾਂਗੇ ਵੀ ਅਸੀਂ ਵੀ ਰੱਖੇ ਰਹਾਂਗੇ।
ਜੀ, ਸੋ ਕਹਿੰਦੇ ਜੀ ਜੋ ਐਕਸ਼ਨ ਇਹਨਾਂ ਨੇ ਕੀਤਾ ਉਹੀ ਕਰਾਂਗੇ। ਪਰਚਾ ਇਹ ਜਿਹੜਾ ਉਹ ਗਲਤ ਹੋਇਆ, ਨਜਾਇਜ਼ ਹੋਇਆ। ਫਿਲਹਾਲ ਬੀਬੀਆਂ ਵੀ ਖੜੀਆਂ ਨੇ। ਸਰਪੰਚੋ ਮਾਤਾ ਜੀ ਤੁਸੀਂ?
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਕੰਮ ਨੂੰ?
ਗਲਤ ਕੰਮ ਕਰਿਆ ਜੀ, ਉੱਥੇ ਕੋਈ ਨਹੀਂ ਜਾਣੇ ਦਵਾ ਪੀਤੀ ਹੈ, ਕੋਈ ਵੀ ਨਹੀਂ ਜੀ ਕੋਲੇ, ਕੋਈ ਬੱਚਾ ਨਹੀਂ ਹੈਗਾ, ਇਨਸਾਫ ਨਹੀਂ ਹੋ ਰਿਹਾ ਜੀ ਜਿਹੜਾ ਪਰਚਾ ਕਰਦੇ ਨੇ।
ਸਾਡਾ ਕੰਮ ਕਰਵਾ ਰਹੇ, ਪਿਛਲਾ ਕਿੱਦਾਂ ਦਾ ਗੱਡੀ ਲੈ ਕੇ ਭੱਜ ਗਿਆ ਜੀ। ਇਨਸਾਫ ਮਿਲਣਾ ਚਾਹੀਦਾ ਨਾ ਇਹ
ਸਾਬਕਾ ਸਰਪੰਚ ਹੈ ਜੀ, ਉਹਨੇ ਸਾਡਾ ਪਿੰਡ ਖਾ ਲਿਆ।
ਕੁਰਸੀ ਤੇ ਬੈਠਾ ਸੀ, ਦਵਾਈ ਲਿਆ।
ਸਾਡੇ ਪਹਿਲਾਂ ਤਾਂ ਉਹ ਤੋਂ
ਮਕਾਨ ਬਣੇ ਹੋਏ ਜੀ, ਮੇਰੀ ਉਮਰ ਕਿਤੇ ਹੁਣੇ ਨਹੀਂ ਹੈਗੀ।
30 ਸਾਲ ਹੋ ਗਏ।
40 ਸਾਲ ਦਾ ਸੀ ਉਹ ਮਕਾਨ ਬਣਿਆ ਵਾ, ਦੇਖਦੇ ਆ ਉਹ ਢਹਿ ਗਿਆ, ਹੁਣ ਉਹ ਬਣਾ ਰਹੇ ਨੇ। ਪਹਿਲਾਂ ਉਹਨੇ ਉਹਦਾ ਸਕੂਲ ਦਾ ਗਰਾਊਂਡ ਦੱਬਿਆ, ਉਹ ਛਡਾਇਆ ਸੀ। ਉਹ ਤਾਂ ਸਾਰਾ ਪਿੰਡ ਖਾ ਜੂਗਾ, ਫੇਰ ਕੀ ਕਰੂਗਾ ਪਿੰਡ?
ਸੋ ਹਰ ਇੱਕ ਮਸਲੇ ਦਾ ਹੱਲ ਧਰਨਾ ਹੋ ਗਿਆ, ਪਹਿਲਾਂ ਧਰਨਾ ਲਾ ਕੇ ਪਰਚਾ ਦਰਜ ਕਰਾਇਆ। ਹੁਣ ਇਹ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਰਾਇਆ, ਅਸੀਂ ਵੀ ਇਸੇ ਤਰ੍ਹਾਂ ਇਹਦਾ ਹੱਲ ਲੱਭਾਂਗੇ। ਸੋ ਉਰੇ ਵੀਰ ਸੀਗੇ ਜਿਨ੍ਹਾਂ ਨੇ ਕਿਹਾ ਸੀ ਕਿ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ, ਪਰ ਉਹ ਵੀਰ ਨਹੀਂ ਉਰੇ ਦਿਖਾਈ ਦੇ ਰਹੇ। ਬਾਈ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ? ਤੁਸੀਂ ਵੀ ਪਹੁੰਚੇ ਹੋ, ਪਰਚਾ ਫੇਰ ਦਰਜ ਹੋ ਗਿਆ ਜੀ। ਇੱਥੇ ਐਲਾਨ ਕੀਤਾ ਗਿਆ ਕਿ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ। ਹੁਣ ਅਗਲਾ ਕਦਮ ਕੀ ਹੋਊਗਾ ਜੀ? ਅਸਤੀਫੇ ਵੱਲ ਵਧ ਰਿਹਾ ਕਦਮ?
ਸਾਨੂੰ ਵੀਰੇ ਕੁਝ ਨਹੀਂ ਪਤਾ ਸੀ, ਹੁਣੇ ਆ ਕੇ ਖੜੇ ਆ, 5 ਮਿੰਟ ਹੀ ਹੋਏ ਨੇ।
ਨਹੀਂ, ਤੁਸੀਂ ਬੈਠੇ ਸੀ ਪਹਿਲਾਂ ਵੀ?
ਪਹਿਲਾਂ ਆਏ ਸੀ, ਮੈਨੂੰ ਗੱਲ ਦਾ ਇਹ ਗੱਲ ਦਾ ਨਹੀਂ ਮੈਨੂੰ
ਉਹ ਜਦੋਂ ਅਸਤੀਫਿਆਂ ਦੀ ਗੱਲ ਹੋਈ ਆ, ਤੁਸੀਂ ਵਿੱਚ ਬੈਠੇ ਸੀ ਵੀਡੀਓ।
ਉਦੋਂ ਨਹੀਂ ਸੀ ਬਈ ਮੈਂ ਨਾਲ, ਉਦੋਂ ਨਹੀਂ ਸੀ ਨਾਲ।
ਜੀ, ਸੋ ਅਸਤੀਫਿਆਂ ਦੀ ਗੱਲ ਕਹੀ ਗਈ ਸੀ। ਇੱਥੇ ਬਾਈ ਜੀ ਸੀ ਜਿਹੜੇ ਕਹਿ ਰਹੇ ਸੀ ਕਿ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ। ਆਵਾਜ਼ ਵੀ ਮਾਰੀ ਉਹਨਾਂ ਨੂੰ, ਇੱਥੋਂ ਚੱਲਦੇ ਬਣੇ ਨੇ, ਦਿਖਾਈ ਨਹੀਂ ਦਿੱਤੇ। ਮੁੜ ਕੇ ਦੇਖਦੇ ਆਂ ਜੇ ਕਿਤੇ ਦਿਖ ਜਾਣ। ਇੱਥੇ ਗੱਲਾਂ ਤਾਂ ਵੱਡੀਆਂ ਕਰਦੇ ਸੀ ਕਿ ਪੰਚਾਇਤਾਂ ਅਸਤੀਫੇ ਦੇਣਗੀਆਂ ਸਾਰੀਆਂ ਜੇ ਇਹਨਾਂ ਤੇ ਪਰਚਾ ਦਰਜ ਹੋ ਗਿਆ। ਹੁਣ ਇੱਥੇ ਦਿਖਾਈ ਨਹੀਂ ਦੇ ਰਹੇ। ਪਰਚਾ ਦਰਜ ਹੋ ਗਿਆ, ਹੁਣ ਅਸਤੀਫੇ ਦੇਣ ਦੀ ਗੱਲ ਕਹੀ ਸੀ ਜਿਹੜੀ, ਉਹਦੇ ਤੇ ਕਹਿੰਦੇ ਵਿਚਾਰ ਕੀਤਾ ਜਾਊਗਾ। ਗੱਲ ਕਹਿ ਕੇ ਲੋਕ ਪਲਟ ਜਾਂਦੇ ਨੇ, ਇੱਥੇ ਦਿਖਾਈ ਨਹੀਂ ਦੇ ਰਹੇ। ਉਹਨਾਂ ਨਾਲ ਜ਼ਰੂਰ ਗੱਲ ਕਰਨੀ ਸੀ ਕਿਉਂਕਿ ਮਾਈਕ ਫੜ ਕੇ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਸਾਰੀਆਂ ਪੰਚਾਇਤਾਂ ਅਸਤੀਫੇ ਦੇਣਗੀਆਂ। ਬਾਹਾਂ ਖੜੀਆਂ ਕਰਾ ਕੇ ਉਹਨਾਂ ਨੇ ਇਹ ਗੱਲ ਕਹਾਈ ਸੀ, ਪਰ ਪਰਚਾ ਦਰਜ ਹੋ ਗਿਆ। ਇਹ ਹੁਣ ਮਸਲੇ ਦਾ ਹੱਲ ਕਰਾਉਣ ਦੇ ਲਈ ਇਹ ਕਹਿੰਦੇ ਨੇ ਗਲਤ ਹੋਇਆ ਹੈ। ਅੱਗੇ ਇਹਨਾਂ ਦਾ ਕੀ ਕਦਮ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ।